ਆਜੋ, ਮੈਂ ਖੜ੍ਹਿਆ ਉਰੀ। ਆਜੋ, ਮੈਂ ਖੜ੍ਹਿਆ ਉਰੀ।
ਤਾਂ ਮੈਂ ਤਾਂ ਬਸ ਕੁਛ ਨਹੀਂ ਕਹਿਣਾ, ਕੀ ਕਹੂੰ ਜੀ ਮੈਂ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਜਾਂ ਲੋਕਾਂ ਤੋਂ, ਗੱਲ ਕਰੀਏ ਤਾਂ?
ਮੰਗ ਤਾਂ ਇਹੀ ਹੈ ਜੀ, ਮੈਂ ਜਿਹੜਾ ਸਾਲ 6 ਮਹੀਨੇ ਭਾਈ ਬੈਠਾ ਉਰੇ, ਦਿਨ ਕੱਟਣ ਜੋਗਾ ਮੈਨੂੰ ਕਮਰਾ ਪਾਇਆ ਜਾਵੇ, ਹੋਰ ਤਾਂ ਕੋਈ ਨਹੀਂ। ਜਿਹੜਾ ਸਹਾਰਾ ਤੇ ਮੇਰਾ ਵਗ ਗਿਆ। ਹੁਣ ਮੈਂ ਇੱਕ ਕਦਮ ਕਰਦਾ, ਜਿਹੜੇ ਸਾਲ 6 ਮਹੀਨੇ ਅਸੀਂ ਰਹਾਂਗੇ, ਸਾਡਾ ਉਹ ਜੀ।
ਹੈਗਾ ਟਾਈਮ, ਆ ਜਾਓ।
ਉਹ ਲਾਈ ਵਾਲੇ
ਇਹਨੂੰ ਪੁੱਛੋ, ਮੈਂ ਕਿੰਨਾ ਜ਼ੋਰ ਲਾਇਆ ਇਹਦੇ ਪਿੱਛੇ, ਉਦੋਂ ਚੁੱਪ ਹੀ ਕਰ ਗਏ, ਉਦੋਂ ਭਗਵੰਤ ਮਾਨ ਐਮਪੀ।
ਤੂੰ ਹੀ ਕੱਢੇਗਾ ਕੰਡੇ।
ਹੋਰ ਕੀ ਹਾਲ ਹੈ?
ਕਰੀ ਜਾਂਦਾ। ਵੀ ਕੰਮ ਕਰਾਉਣਾ ਨਹੀਂ, ਹਾਰ ਕੇ ਦੋ ਤਾਂ ਮੰਗਾਇਆ ਦੋ ਦਿਨ।
ਹੈਗਾ ਤਾਂ ਇਹ ਯਾਰ, ਭੁੱਲ ਜੇ ਬਣ ਜੇ।
ਹੋਰ।
ਥੋੜ੍ਹੇ ਥੋੜ੍ਹੇ ਪੈਸੇ ਕੁਛ ਨਹੀਂ ਹੁੰਦਾ। ਸਤਿ ਸ੍ਰੀ ਅਕਾਲ ਜੀ। ਇਹ ਦੇਵ ਸਿੰਘ ਦਾ ਪਰਿਵਾਰ ਹੈ ਜੀ, ਮਹਿਰੇ ਪਰਿਵਾਰ ਚੋਂ ਵੱਜਦਾ ਜੀ। ਸਾਡੇ ਪਿੰਡ ਦੇ ਵਿੱਚ ਬਹੁਤ ਆਬਾਦੀ ਹੈ, ਪਰ ਮੈਨੂੰ ਨਹੀਂ ਲੱਗਦਾ ਵੀ ਇਦੂੰ ਮਾੜਾ ਕਿਸੇ ਦਾ ਹੋਰ ਹਾਲ ਹੋਊਗਾ। ਇਹਨਾਂ ਨੌਜਵਾਨ ਮੁੰਡੇ ਦੀ ਪਹਿਲਾਂ ਪਿਛਲੇ ਦਿਨੀਂ ਡੈਥ ਹੋ ਗਈ ਸੀ। 5-6 ਦਿਨ ਪਹਿਲਾਂ ਭੋਗ ਵੀ ਪਿਆ ਜੀ। ਇਹ ਇਕੱਲੇ ਬਜ਼ੁਰਗ ਬੰਦੇ ਦੋਏ ਰਹਿੰਦੇ ਨੇ। ਮੈਂ ਜਦੋਂ ਘਰ ਦੇਖਿਆ, ਤਰਸ ਆਇਆ, ਤੁਹਾਨੂੰ ਬੁਲਾਇਆ ਵੀ ਇਹਨਾਂ ਦੇ ਦੋ ਖਾਣ ਪੈ ਜਾਣ ਵਿਚਾਰਿਆਂ ਦੇ, ਕਿਤੇ ਇਹ ਵੀ ਨਾ ਮੀਆਂ ਬੀਬੀ ਡਿੱਗ ਜਾਣ। ਪਰਸੋਂ ਚੌਥੇ ਮੀਂਹ ਦੇ ਵਿੱਚ ਵੀ ਇੱਕ ਕੰਧ ਵੀ ਡਿੱਗ ਗਈ, ਦੂਜਾ ਘਰ ਵੀ ਡਿੱਗਣ ਵਾਲਾ ਪਿਆ ਪੂਲਿਆਂ ਦੀ, ਤੇ ਆਹ ਦੂਜਾ ਸਤੀਰੀਆਂ ਵੀ ਨਹੀਂ ਹੈਗੀਆਂ, ਜਿਹੜੇ ਪਹਿਲਾਂ ਫਰਮਾਨ ਜਿਹੀਆਂ ਦੀਆਂ ਪਈਆਂ ਹੋਈਆਂ ਨੇ, ਉਹੀ ਛੱਤ ਹੈ। ਬਹੁਤ ਜ਼ਿਆਦਾ ਗਰੀਬ ਬੰਦੇ ਨੇ। ਮੈਂ ਸਾਰੀਆਂ ਜਥੇਬੰਦੀਆਂ ਨੂੰ, ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਵੀ, ਜਿਹੜਾ ਵੀ ਇਹ ਵੀਡੀਓ ਦੇਖਦਾ ਹੋਵੇ, ਇਹਨਾਂ ਦਾ ਖਾਤਾ ਨੰਬਰ ਮੈਂ ਬੇਨਤੀ ਕਰੂੰਗਾ ਵੀ ਸ਼ੋਅ ਹੋ ਜੇ, ਇਹਨਾਂ ਦੇ ਖਾਤੇ 'ਚ ਪੈਸੇ ਪੈ ਜਾਣ, ਤਾਂ ਕਿ ਇਹਨਾਂ ਦੀ ਆਪਾਂ ਹਰੇਕ ਪੱਖੋਂ ਮਦਦ ਕਰ ਸਕੀਏ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਅੱਜ ਅਸੀਂ ਇੱਥੇ ਇੱਕ ਤਰਸਯੋਗ ਗਰੀਬ ਆਦਮੀ ਸਰਦਾਰ ਦੇਵ ਸਿੰਘ ਜੀ ਦੇ ਘਰੇ ਪਹੁੰਚੇ ਹਾਂ। ਵੀਰ ਜੀ, ਸਾਨੂੰ ਘੱਟ ਤੋਂ ਘੱਟ ਹਰ ਇੱਕ ਸਰਕਾਰ ਆਉਣ ਵੇਲੇ ਤੱਕ ਦੇ ਅਸੀਂ ਇਸ ਬੰਦੇ ਦੇ ਨਾਲ ਜਾਣੀ ਕਿ ਖੜ੍ਹੇ ਸੀਗੇ। ਇਹਨਾਂ ਨੂੰ ਇਹ ਅਸੀਂ ਬਹੁਤ ਥਾਵੇਂ ਬੇਨਤੀ ਵੀ ਕਰੀ ਵੀ ਇਹ ਗਰੀਬ ਪਰਿਵਾਰ ਦੇ ਘਰ ਯੋਗ ਹੈਗਾ। ਕਿਸੇ ਵੀ ਸਰਕਾਰ ਨੇ, ਨਾ ਸੈਂਟਰ ਸਰਕਾਰ ਨੇ, ਨਾ ਪੰਜਾਬ ਸਰਕਾਰ ਨੇ ਇਹੋ ਜਿਹੇ ਗਰੀਬ ਦੀ ਕਿਤੇ ਵੀ ਲੋੜਵੰਦ ਦੀ ਉਮੀਦ ਨਹੀਂ ਜਾਗੀ ਹੈਗੀ ਕਿਤੋਂ ਵੀ। ਇਹਨਾਂ ਨੇ ਅਸੀਂ ਬੇਨਤੀ ਇਹੀ ਕਰਦੇ ਹਾਂ ਸਾਰੀਆਂ ਸੰਸਥਾਵਾਂ ਨੂੰ, NRI ਭਰਾਵਾਂ ਨੂੰ, ਜਿਹੜੇ ਵੀ ਵੀਰ ਸਾਡੇ ਸਮਾਜ ਸੇਵੀ ਨੇ, ਅਸੀਂ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਜੇ ਉਹ ਇਸ ਲੋੜਵੰਦ ਗਰੀਬ ਦੇ ਇੱਕੋ ਹੀ ਸਹਾਰਾ ਸੀਗਾ, ਇੱਕ ਪੁੱਤਰ ਸੀਗਾ, ਉਹ ਵੀ ਸੁਰਗਵਾਸ ਹੋ ਗਿਆ ਅਤੇ ਉਹ ਇਹਨਾਂ ਦਾ ਹੁਣ ਕੋਈ ਵੀ ਸਹਾਰਾ ਨਹੀਂ। ਆਹ ਬਾਰਿਸ਼ ਦੇ ਮੌਕੇ ਇਹਨਾਂ ਦਾ ਸਾਰਾ ਮਕਾਨ ਢਹਿ ਢੇਰੀ ਹੋਣ ਵਾਲਾ ਤਦਾਦ ਤੇ ਖੜਾ ਹੈਗਾ। ਤੇ ਬਾਕੀ ਹੁਣ ਰਹੀ ਗੱਲ, ਇਹਨਾਂ ਨੇ ਜਦੋਂ ਬਾਰਿਸ਼ ਦਾ ਟਾਈਮ ਸੀ, ਬਾਹਰ ਨਿਕਲ ਕੇ ਪੱਲੀ ਲੈ ਕੇ ਦੋਨਾਂ ਜੀਆਂ ਨੇ ਆਪਣਾ ਬਾਰਿਸ਼ ਦਾ ਟਾਈਮ ਕੱਢਿਆ। ਸੋ ਆਪਾਂ ਇਨਸਾਨੀਅਤ ਤੌਰ ਤੇ ਬੇਨਤੀ ਕਰਦੇ ਹਾਂ ਵੀ ਇਹਨਾਂ ਗਰੀਬ ਪਰਿਵਾਰ ਤੇ ਮਿਹਰਾਂ ਭਰਿਆ ਹੱਥ ਰੱਖੋ ਤੇ ਇਹਨਾਂ ਨੂੰ ਤਿਲ ਫੁੱਲ ਦੀ ਭੇਟਾ ਕਰਕੇ, ਕਣ ਕਣ ਦੇ ਨਾਲ, ਤਿਲ ਤਿਲ ਦੇ ਨਾਲ ਇੱਕ ਅੰਬਾਰ ਲੱਗ ਜਾਂਦਾ ਹੁੰਦਾ ਹੈ। ਜੇ ਕਿਸੇ ਵੀਰ ਦੇ ਵਿੱਚ ਕੋਈ ਵੀ ਸ਼ਰਧਾ ਭਾਵਨਾ ਹੈਗੀ ਹੈ ਤਾਂ ਇਸ ਗਰੀਬ ਪਰਿਵਾਰ ਤੇ ਹੱਥ ਰੱਖ ਕੇ ਇਹਦਾ ਵਿਚਾਰੇ ਦਾ ਘਰ ਬੈਠਣ ਜੋਗਾ ਬਣਾਇਆ ਜਾਵੇ ਅਤੇ ਇਸ ਨੂੰ ਆਰਥਿਕ ਮਦਦ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।